ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ ਪੰਦਰਾਂ। ਨਿੰਦਰ ਨੂੰ ਗੁਜ਼ਰੇ ਹੋਏ ਡੇਢ ਕੁ ਮਹੀਨਾ ਹੋ ਗਿਆ ਸੀ। ਕੁਲਵੀਰ ਅਕਸਰ ਰੋਂਦੀ ਰਹਿੰਦੀ, ਗੱਲ-ਗੱਲ ਤੇ ਨਿੰਦਰ ਨੂੰ ਯਾਦ ਕਰਕੇ ਫਿੱਸ ਪੈਂਦੀ। ਨਿੰਦਰ ਨੂੰ ਹੀ ਯਾਦ ਨਹੀਂ ਸੀ ਕਰਦੀ, ਸਗੋਂ ਛੋਟੇ ਪੁੱਤ ਜਿੰਦਰ ਨੂੰ ਵੀ ਯਾਦ ਕਰ ਕਰਕੇ ਰੋਂਦੀ। ਰੱਬ ਨੂੰ ਉਲਾਂਭਾ ਦਿੰਦੀ, ਰੱਬਾ ਤੂੰ ਮੈਨੂੰ ਦੋ ਪੁੱਤ ਦਿੱਤੇ, ਦੋਵੇਂ ਭਰੀ ਜਵਾਨੀ 'ਚ ਖੋਹ ਲਏ। ਇਉਂ ਕਰਨੀ ਸੀ ਤਾਂ ਨਾ ਹੀ ਦਿੰਦਾ ਜਾਂ ਇੱਕੋ ਦੇ ਦਿੰਦਾ ਲੰਮੀ ਉਮਰ ਵਾਲਾ। ਦੋ ਦੋ ਪੁੱਤਾਂ ਦੀ ਮਾਂ ਬਣਾ ਕੇ ਕੱਖੋਂ ਹੌਲੀ ਕਰਤਾ ਮੈਨੂੰ। ਘਰ ਦੇ ਚੱਪੇ ਚੱਪੇ ਨਾਲ, ਕਿਣਕੇ ਕਿਣਕੇ ਨਾਲ ਨਿੰਦਰ ਤੇ ਜਿੰਦਰ ਦੀਆਂ ਯਾਦਾਂ ਜੁੜੀਆਂ ਹੋਈਆਂ ਸਨ। ਉਹਨਾਂ ਦੀਆਂ ਨਿੱਕੀਆਂ ਵੱਡੀਆਂ ਯਾਦਾਂ ਲਗਾਤਾਰ ਉਹਦੇ ਖਿਆਲਾਂ ਵਿੱਚ ਘੁੰਮਦੀਆਂ ਰਹਿੰਦੀਆਂ। ਨਿੱਕੇ ਹੁੰਦੇ ਘਰ ਦੇ ਵਿਹੜੇ ਵਿੱਚ ਉਹ ਭੱਜੇ ਫਿਰਦੇ, ਖੇਡਦੇ, ਲੜਦੇ ਝਗੜਦੇ, ਰੋਂਦੇ ਹੱਸਦੇ, ਇੱਕ ਜਣਾ ਦੂਜੇ ਨੂੰ ਛੇੜ ਕੇ ਭੱਜਦਾ ਤੇ ਦੂਜਾ ਉਹਨੂੰ ਕੁੱਟਣ ਵਾਸਤੇ ਪਿੱਛੇ ਭੱਜਦਾ। ਮੋਹਰਲਾ ਆਪਣੇ ਆਪ ਨੂੰ ਬਚਾਉਣ ਲਈ ਕੁਲਵੀਰ ਦੇ ਓਹਲੇ ਹੁੰਦਾ, ਉਹਦੀਆਂ ਲੱਤਾਂ ਨਾਲ ਚਿੰਬੜ ਜਾਂਦਾ। ਜੇ ਉਹ ਬੈਠੀ ਹੁੰਦੀ ਤਾਂ ਉਹਦੀ ਬੁੱਕਲ ਵਿੱਚ ਵੜ ਜਾਂਦਾ। ਉਹਨਾਂ ਦਾ ਸਕੂਲ ਜਾਣਾ, ਸਕੂਲੋਂ ਮੁੜਦੇ ਤਾਂ ਫਿਰ ਉਹਦੀਆਂ ਲੱਤਾਂ ਨਾਲ ਚਿੰਬੜ ਜਾਣਾ। ਵੱਡੇ ਹੋਇਆਂ ਦੀਆਂ ਗੱਲਾਂ ਯਾਦ ਆਉਣੀਆਂ। ਗੱਲ ਕੀ, ਕੋਈ ਪਲ, ਕੋਈ ਛਿਨ ਅਜਿਹਾ ਨਾ ਗੁਜ਼ਰਦਾ ਜਦੋਂ ਨਿੰਦਰ ਤੇ ਜਿੰਦਰ ਦਾ ਚਿਹਰਾ ਕੁਲਵੀਰ ਦੀਆਂ ਅੱਖਾਂ ਤੋਂ ਪਰੇ ਹੁੰਦਾ। ਕਈ ਵਾਰ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਪਿਓ ਦੀ ਯਾਦ ਕੁਲਵੀਰ ਨੂੰ ਹੋਰ ਤੜਫਾਉਣ ਲੱਗਦੀ। ਪਿੰਡ ਵਿੱਚੋਂ ਕੋਈ ਨਾ ਕੋਈ ਜਨਾਨੀ ਜਾਂ ਦੋ ਤਿੰਨ ਜਨਾਨੀਆਂ ਇਕੱਠੀਆਂ ਹੋ ਕੇ ਕੁਲਵੀਰ ਕੋਲ ਅਫਸੋਸ ਕਰਨ ਆ ਬੈਠਦੀਆਂ। ਕੁਲਵੀਰ ਫੇਰ ਡੁਸਕਣ ਲੱਗ ਜਾਂਦੀ ਜਾਂ ਵੈਣ ਪਾਉਣ ਲੱਗ ਜਾਂਦੀ। ਜਗਜੀਤ ਦੇ ਮੁੰਡੇ ਗਗਨ ਨੇ ਆਪਣੇ ਘਰ ਦੀ ਕਬੀਲਦਾਰੀ ਤੇ ਵਾਹੀ ਦਾ ਕੰਮ ਸੰਭਾਲ ਲਿਆ ਸੀ। ਜਗਜੀਤ ਹੁਣ ਕੁਲਵੀਰ ਕੋਲ ਰਹਿਣ ਲੱਗ ਪਿਆ ਸੀ। ਨਿੰਦਰ ਦੀ ਮਾਸੀ ਤੇ ਭੂਆ ਵੀ ਵਾਰੀ ਨਾਲ ਪੰਦਰਾਂ ਪੰਦਰਾਂ ਦਿਨ ਕੁਲਵੀਰ ਕੋਲ ਰਹਿ ਕੇ ਗਈਆਂ ਸਨ ਤੇ ਦੁਬਾਰਾ ਫਿਰ ਆਉਣ ਦਾ ਕਹਿ ਕੇ ਗਈਆਂ ਸਨ। ਹੁਣ ਜਗਜੀਤ ਦੀ ਘਰਵਾਲੀ ਯਾਨੀ ਕੁਲਵੀਰ ਦੀ ਭਰਜਾਈ ਸੁਖਤੇਜ ਆਈ ਹੋਈ ਸੀ। ਕੁਲਵੀਰ ਨੂੰ ਜ਼ਿੰਦਗੀ ਵਿਅਰਥ ਜਿਹੀ, ਫਾਲਤੂ ਜਿਹੀ, ਬੋਝਲ ਜਿਹੀ ਲੱਗਣ ਲੱਗੀ ਸੀ। ਉਹ ਪਈ ਹੁੰਦੀ ਤਾਂ ਉੱਠਣ ਨੂੰ ਜੀ ਨਾ ਕਰਦਾ, ਬੈਠੀ ਹੁੰਦੀ ਤਾਂ ਕਿੰਨਾ ਕਿੰਨਾ ਚਿਰ ਸੋਚਾਂ ਵਿੱਚ ਡੁੱਬੀ ਬੈਠੀ ਰਹਿੰਦੀ। ਵਿਹੜਾ ਸੁੰਨਾ ਸੁੰਨਾ ਲੱਗਦਾ, ਕੰਧਾਂ ਵੱਢ ਖਾਣ ਨੂੰ ਪੈਂਦੀਆਂ। ਪਿੰਡ ਦੀਆਂ ਖਬਰਾਂ ਦੇਣ ਨੂੰ ਪ੍ਰਤਾਪੋ ਬੁੜ੍ਹੀ ਕਦੇ-ਕਦੇ ਲੰਘਦੀ ਟੱਪਦੀ ਆ ਜਾਂਦੀ। ਇੱਕ ਦਿਨ ਪ੍ਰਤਾਪੋ ਕਹਿਣ ਲੱਗੀ, ਲੈ ਕੁੜੇ, ਐਡਾ ਗੱਭਰੂ ਜਵਾਨ ਮਿੰਟਾਂ ਸਕਿੰਟਾਂ 'ਚ ਹੀ ਮੌਤ ਦੇ ਮੂੰਹ 'ਚ ਜਾ ਪਿਆ। ਹੋਰ ਬੇਬੇ, ਰੱਬ ਵੈਰੀ ਹੋ ਗਿਆ, ਪਤਾ ਨਹੀਂ ਕਿਹੜੇ ਜਨਮ ਦਾ ਬਦਲਾ ਲਿਆ ਮੈਥੋਂ। ਕੁਲਵੀਰ ਭਰੇ ਗੱਚ ਨਾਲ ਬੇਵੱਸੀ ਵਿੱਚ ਬੋਲੀ, ਇਹ ਰੱਬ ਕਾਹਨੂੰ ਵੈਰੀ ਹੋਇਆ ਹੈ, ਵੈਰੀ ਤਾਂ ਉਹ ਨਿਕਲੇ ਉਹਦੇ ਸਹੁਰੇ। ਮਾੜੇ ਘਰ ਦਾ ਪੱਥਰ ਲਿਆ ਕੇ ਉਹਦੇ ਗਲ ਨਾਲ ਬੰਨ੍ਹਤਾ, ਉਸੇ ਪੱਥਰ ਨੇ ਡੋਬਤਾ ਕੁੜੇ ਉਹਨੂੰ। ਪ੍ਰਤਾਪੋ ਬੋਲੀ, ਉਸ ਕੁਲੈਹਣੀ ਨੇ ਹੀ ਘਰ ਪੱਟਤਾ। ਪਹਿਲਾਂ ਪਤਾ ਹੁੰਦਾ ਤਾਂ ਮੈਂ ਆਪਦੇ ਪੁੱਤ ਨੂੰ ਕੁਆਰਾ ਹੀ ਰੱਖ ਲੈਂਦੀ। ਰੱਬਾ, ਤੂੰ ਮੈਨੂੰ ਆਹ ਦਿਨ ਦਿਖਾਉਣੇ ਸੀ, ਏਦੂੰ ਤਾਂ ਤੂੰ ਮੈਨੂੰ ਹੀ ਚੱਕ ਲੈਂਦਾ। ਕੁਲਵੀਰ ਹਟਕੋਰੇ ਭਰ ਕੇ ਰੋਣ ਲੱਗ ਪਈ। ਬਸ ਕਰ ਕੁੜੇ, ਬਸ ਕਰ, ਰੱਬ ਦੀਆਂ ਲਿਖੀਆਂ ਨੂੰ ਕੌਣ ਮੋੜ ਸਕਦਾ ਹੈ? ਪ੍ਰਤਾਪੋ ਕੁਲਵੀਰ ਨੂੰ ਚੁੱਪ ਕਰਾਉਣ ਲੱਗੀ।
ਜਦੋਂ ਕੁਲਵੀਰ ਚੁੱਪ ਕਰ ਗਈ ਤਾਂ ਪ੍ਰਤਾਪੋ ਨੇ ਪੁੱਛਿਆ, ਕੁੜੇ, ਪੁਲਿਸ ਨੇ ਉਹਨਾਂ ਨੂੰ ਅੰਦਰ ਕੀਤਾ ਹਾਲੇ ਤਾਈਂ? ਪੁਲਿਸ ਵਾਲੇ ਕੁਲਵੰਤ, ਜਸਮੀਤ, ਹਰਮੇਲ ਤੇ ਹਰਭਜਨ ਨੂੰ ਨਿੰਦਰ ਦੀ ਖੁਦਕੁਸ਼ੀ ਦੇ ਕੇਸ ਵਿੱਚ ਪੂਰੀ ਤਰ੍ਹਾਂ ਫਸਾ ਕੇ ਉਹਨਾਂ ਕੋਲੋਂ ਵੱਧ ਤੋਂ ਵੱਧ ਪੈਸੇ ਖਾਣ ਦੀ ਚਾਲ ਚੱਲ ਰਹੇ ਸਨ। ਉਹਨਾਂ ਨੇ ਕੱਲੇ-ਕੱਲੇ ਨੂੰ ਥਾਣੇ ਬੁਲਾ ਕੇ ਨਿੰਦਰ ਨੂੰ ਖੁਦਕੁਸ਼ੀ ਵਾਸਤੇ ਮਜਬੂਰ ਕਰਨ ਲਈ ਧਾਰਾ ਤਿੰਨ ਸੌ ਛੇ, ਵਿਆਹ ਦੀ ਧੋਖਾਧੜੀ ਲਈ ਧਾਰਾ ਚਾਰ ਸੌ ਵੀਹ, ਨਿੰਦਰ ਤੇ ਕੁਲਵੀਰ ਨੂੰ ਡਰਾਉਣ ਧਮਕਾਉਣ ਦੀਆਂ ਹੋਰ ਧਾਰਾਵਾਂ ਲਾ ਕੇ ਤਕੜਾ ਕੇਸ ਬਣਾਉਣ ਤੇ ਕਰੜੀ ਸਜ਼ਾ ਹੋਣ ਦੀਆਂ ਗੱਲਾਂ ਕਰਕੇ ਡਰਾਇਆ। ਕੁਲਵੰਤ ਤੇ ਹਰਭਜਨ ਕਈ ਵੱਡੇ ਅਫਸਰਾਂ ਤੱਕ ਗਏ। ਫਿਰ ਇਲਾਕੇ ਦੇ ਇੱਕ ਸਿਆਸੀ ਆਗੂ ਰਾਹੀਂ ਪੁਲਿਸ ਨੂੰ ਅੰਦਰ ਖਾਤੇ ਮੋਟਾ ਪੈਸਾ ਦੇਣ ਨਾਲ ਗੱਲ ਨਿਬੜੀ। ਗੱਲ ਇਹ ਨਿਬੜੀ ਕਿ ਉਹ ਇਸ ਕੇਸ ਵਿੱਚ ਉਹਨਾਂ ਸਾਰਿਆਂ ਦੇ ਨਾਂ ਕੱਢ ਦੇਣਗੇ। ਨਿੰਦਰ ਦੀ ਖੁਦਕੁਸ਼ੀ ਦੀ ਵਜ੍ਹਾ ਇਹ ਦੱਸਣਗੇ ਕਿ ਕੋਈ ਨਿੱਜੀ ਵਜ੍ਹਾ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਇਸ ਤਰ੍ਹਾਂ ਉਹ ਕੇਸ ਬੰਦ ਕਰ ਦੇਣਗੇ, ਪਰ ਅਜੇ ਕੁਝ ਮਹੀਨੇ ਉਹ ਤਫਤੀਸ਼ ਦੇ ਨਾਂ ਤੇ ਇਸ ਮਾਮਲੇ ਨੂੰ ਲਟਕਾਉਣਗੇ ਤਾਂ ਜੋ ਇਹ ਮਾਮਲਾ ਠੰਡਾ ਪੈ ਜਾਵੇ। ਕੁਲਵੀਰ ਦੁਪੱਟੇ ਦੇ ਲੜ ਨਾਲ ਅੱਖਾਂ ਪੂੰਝਦੀ ਬੋਲੀ, ਨਿੰਦਰ ਦਾ ਮਾਮਾ ਗਿਆ ਸੀ ਥਾਣੇ, ਕਈ ਦਿਨ ਹੋਏ, ਕਹਿੰਦੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ। ਉਹਨਾਂ ਦੀ ਤਫਤੀਸ਼ ਹੀ ਨਹੀਂ ਲੋਟ ਆਉਂਦੀ, ਜੋ ਮਰਜ਼ੀ ਕਰੀ ਜਾਣ, ਮੇਰਾ ਪੁੱਤ ਕਿਹੜਾ ਆਜੂ ਮੁੜ ਕੇ। ਕੁਲਵੀਰ ਨੇ ਠੰਡਾ ਹੌਕਾ ਭਰਿਆ। ਇਹੀ ਤਾਂ ਗੱਲ ਆ ਕੁੜੇ, ਉੱਥੇ ਗਏ ਕਦੋਂ ਮੁੜਦੇ ਆ? ਮੈਂ ਤਾਂ ਇਹ ਪੁੱਛਦੀ ਸੀ ਬਈ ਨਿੰਦਰ ਦੀ ਬਹੂ ਕਿਵੇਂ ਆ ਹੁਣ? ਪ੍ਰਤਾਪੋ ਨੇ ਪੁੱਛਿਆ। ਢੱਠੇ ਖੂਹ 'ਚ ਜਾਏ ਬਹੂ, ਮੇਰੀ ਕੀ ਲੱਗਦੀ ਆ ਉਹ, ਕੀੜੇ ਪੈਣ ਉਹਦੇ, ਉਹਨੇ ਸਾਡੇ ਨਾਲ ਜਿਹੜੀ ਕੀਤੀ ਉਹਨੂੰ ਨਰਕਾਂ 'ਚ ਵੀ ਢੋਈ ਨਾ ਮਿਲੇ। ਕੁਲਵੀਰ ਨੇ ਜਸਮੀਤ ਨੂੰ ਬਦਅਸੀਸ ਦਿੱਤੀ। ਕੁਲਵੀਰ ਕੁਰੇ, ਮੈਂ ਤਾਂ ਹੋਰ ਗੱਲ ਪੁੱਛਦੀ ਸੀ ਵੀ ਉਹਦੀ ਆ ਕੁੱਖ 'ਚ ਤੇਰੇ ਨਿੰਦਰ ਦੀ ਨਿਸ਼ਾਨੀ ਪਲ ਰਹੀ ਹੈ, ਰਾਜੀ ਬਾਜੀ ਤਾਂ ਹੈ ਉਹ? ਪ੍ਰਤਾਪੋ ਨੇ ਉਹਦਾ ਵਿਚਲੀ ਗੱਲ ਵੱਲ ਧਿਆਨ ਖਿੱਚਦਿਆਂ ਪੁੱਛਿਆ। ਕੁਲਵੀਰ ਜਿਵੇਂ ਇੱਕਦਮ ਨੀਂਦ 'ਚੋਂ ਜਾਗ ਪਈ ਹੋਵੇ, ਹੈਰਾਨ ਪਰੇਸ਼ਾਨ ਹੋ ਕੇ ਬੋਲੀ, ਹਾਏ ਮੈਂ ਮਰ ਜਾਂ, ਮੇਰੀ ਤਾਂ ਸੁਰਤ ਹੀ ਮਾਰੀ ਪਈ ਹੈ ਜਿੱਦਣ ਦਾ ਨਿੰਦਰ ਤੁਰ ਗਿਆ। ਮੈਨੂੰ ਤਾਂ ਆਹ ਗੱਲ ਚੇਤੇ ਹੀ ਨਹੀਂ ਰਹੀ। ਆਹ ਤਾਂ ਤੂੰ ਚੰਗਾ ਕੀਤਾ ਬੇਬੇ, ਤੂੰ ਮੈਨੂੰ ਯਾਦ ਕਰਾਤਾ। ਮੈਂ ਤਾਂ ਅਰਦਾਸ ਕਰਦੀ ਹਾਂ ਰੱਬ ਚੰਗਾ ਜੀ ਦੇਵੇ, ਤੇਰੇ ਘਰ ਦਾ ਚਿਰਾਗ ਖਬਰੇ ਨਿੰਦਰ ਹੀ ਮੁੜ ਆਵੇ। ਪ੍ਰਤਾਪੋ ਨੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਨ ਦੇ ਅੰਦਾਜ਼ ਵਿੱਚ ਆਖਿਆ। ਸੁਣ ਕੇ ਕੁਲਵੀਰ ਦੀਆਂ ਬੁਝੀਆਂ ਹੋਈਆਂ ਅੱਖਾਂ ਵਿੱਚ ਚਮਕ ਆ ਗਈ। ਕੰਨਾਂ ਵਿੱਚ ਵੈਣਾਂ ਦੀ ਥਾਂ ਮੱਧਮ ਮੱਧਮ ਲੋਰੀ ਗੂੰਜਣ ਲੱਗੀ। ਉਹ ਹਲਕਾ ਜਿਹਾ ਮੁਸਕਰਾ ਕੇ ਬੋਲੀ, ਰੱਬ ਕਰੇ ਤੇਰੇ ਬੋਲ ਸੁਲੱਖਣੇ ਹੋਣ। ਕੁਲਵੀਰ ਨੂੰ ਅਜੇ ਵੀ ਇਸ ਗੱਲ ਤੇ ਯਕੀਨ ਨਹੀਂ ਆ ਰਿਹਾ ਸੀ। ਉਹਨੂੰ ਜਾਪਿਆ ਕਿਤੇ ਸੁਪਨਾ ਤਾਂ ਨਹੀਂ। ਉਹਨੂੰ ਹਨੇਰੇ ਵਿੱਚ ਇੱਕ ਰੌਸ਼ਨੀ ਦੀ ਕਿਰਨ ਵਿਖਾਈ ਦਿੱਤੀ, ਇੱਕ ਆਸ ਦੀ ਤੰਦ ਉਹਦੇ ਹੱਥ ਲੱਗੀ ਸੀ। ਫਿਰ ਉਹ ਸੋਚਾਂ ਵਿੱਚ ਪੈ ਗਈ ਕਿ ਉਹ ਜਸਮੀਤ ਨਾਲ ਜਾਂ ਕੁਲਵੰਤ ਨਾਲ ਇਸ ਬਾਰੇ ਕਿਵੇਂ ਗੱਲ ਕਰੇ, ਕਿਹੜੇ ਮੂੰਹ ਨਾਲ ਗੱਲ ਕਰੇ। ਨਿੰਦਰ ਦੀ ਮੌਤ ਵੇਲੇ ਜੋ ਕੁਝ ਹੋਇਆ ਸੀ ਉਹ ਨਹੀਂ ਭੁੱਲੇ ਹੋਣਗੇ। ਨਿੰਦਰ ਦੇ ਸੰਸਕਾਰ ਵੇਲੇ, ਉਹਦੇ ਅੰਤਮ ਦਰਸ਼ਨ ਵੇਲੇ ਜਦੋਂ ਜਸਮੀਤ ਰੋਂਦੀ ਹੋਈ ਨਿੰਦਰ ਦੀ ਲਾਸ਼ ਦੇ ਕੋਲ ਆਈ ਸੀ ਤਾਂ ਕੁਲਵੀਰ ਰੋਂਦੀ ਹੋਈ ਗੁੱਸੇ ਨਾਲ ਬੋਲੀ ਸੀ ਕਿ ਕਨਹਾਰੀਏ, ਤੂੰ ਇਹਦੀ ਜਾਨ ਤਾਂ ਲੈ ਲਈ, ਦੱਸ ਹੋਰ ਕੀ ਭਾਲਦੀ ਐ ਇਹਦੇ ਤੋਂ ਡੈਣੇ। ਕੋਲ ਬੈਠੀਆਂ ਹੋਰ ਜਨਾਨੀਆਂ ਨੇ ਬਥੇਰਾ ਕੁਲਵੀਰ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਗੁੱਸੇ ਵਿੱਚ ਪਤਾ ਨਹੀਂ ਕੀ ਕੀ ਬੋਲਦੀ ਰਹੀ। ਫੁੱਲ ਚੁਗਣ ਵਾਲੇ ਦਿਨ ਵੀ ਕੁਲਵੰਤ, ਜਸਮੀਤ ਤੇ ਜਸਮੀਤ ਦੀ ਮਾਂ ਸਿੱਧੇ ਸਿਵਿਆਂ ਵਿੱਚ ਹੀ ਆਏ ਤੇ ਉੱਥੋਂ ਹੀ ਮੁੜ ਗਏ, ਘਰੇ ਨਹੀਂ ਆਏ। ਨਿੰਦਰ ਦੇ ਭੋਗ ਵਾਲੇ ਦਿਨ ਵੀ ਉਹ ਤੇ ਉਹਨਾਂ ਦੇ ਕੁਝ ਹੋਰ ਰਿਸ਼ਤੇਦਾਰ ਸਿੱਧੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਹੀ ਪੁੱਜੇ। ਹਰਭਜਨ ਵੀ ਉਹਨਾਂ ਦੇ ਨਾਲ ਹੀ ਸੀ। ਉਹ ਅੰਤਮ ਅਰਦਾਸ ਤੋਂ ਮਗਰੋਂ ਉੱਥੋਂ ਹੀ ਮੁੜ ਗਏ। ਸੋਚ ਸੋਚ ਕੇ ਕੁਲਵੀਰ ਦੇ ਧਿਆਨ ਵਿੱਚ ਹਰਭਜਨ ਦਾ ਚਿਹਰਾ ਆਇਆ ਕਿ ਉਹਨਾਂ ਪਹਿਲਾਂ ਹਰਭਜਨ ਨਾਲ ਗੱਲ ਕੀਤੀ ਜਾਵੇ। ਹੋ ਸਕਦਾ ਹਰਭਜਨ ਵੀ ਹੁਣ ਸਿੱਧੇ ਮੂੰਹ ਗੱਲ ਨਾ ਕਰੇ। ਵਿਚੋਲਾ ਹੋਣ ਕਰਕੇ ਹਰਭਜਨ ਤੇ ਵੀ ਕੁਲਵੰਤ ਨਾਲ ਮਿਲੀ ਭੁਗਤ ਹੋਣ ਦਾ ਇਲਜ਼ਾਮ ਲੱਗਿਆ ਸੀ। ਉਹਨੂੰ ਵੀ ਪੁਲਿਸ ਨੇ ਬਹੁਤ ਪਰੇਸ਼ਾਨ ਕੀਤਾ ਸੀ। ਕੁਲਵੀਰ ਨੇ ਝਿਜਕਦਿਆਂ ਹੋਇਆਂ ਹਰਭਜਨ ਨੂੰ ਫੋਨ ਕਰ ਦਿੱਤਾ। ਹਰਭਜਨ ਨੇ ਪਹਿਲਾਂ ਵਾਂਗ ਹੀ ਕੁਲਵੀਰ ਦਾ ਹਾਲ ਚਾਲ ਪੁੱਛਿਆ। ਕੁਲਵੀਰ ਫੋਨ ਤੇ ਸਾਰੀ ਗੱਲ ਕਰਨਾ ਨਹੀਂ ਚਾਹੁੰਦੀ ਸੀ। ਉਹਨੇ ਹਰਭਜਨ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ। ਹਰਭਜਨ ਨੇ ਕੱਲ੍ਹ ਨੂੰ ਆ ਕੇ ਮਿਲਣ ਲਈ ਹਾਂ ਕਰ ਦਿੱਤੀ। ਉਹ ਵੀ ਸ਼ਾਇਦ ਕੁਲਵੀਰ ਦੇ ਸਾਹਮਣੇ ਆ ਕੇ ਉਹਦੇ ਕੰਮ ਆ ਕੇ ਸੁਰਖਰੂ ਹੋਣਾ ਚਾਹੁੰਦਾ ਸੀ। ਅਗਲੇ ਦਿਨ ਗਿਆਰਾਂ ਕੁ ਵਜੇ ਹਰਭਜਨ ਆ ਗਿਆ। ਨਿੰਦਰ ਬਾਰੇ ਅਫਸੋਸ ਕਰਨ ਮਗਰੋਂ ਆਪਣੇ ਬੇਕਸੂਰ ਹੋਣ ਬਾਰੇ ਸਫਾਈ ਦਿੰਦਾ ਹੋਇਆ ਬੋਲਿਆ, ਸੱਚੇ ਰੱਬ ਤੋਂ ਡਰੀਏ ਤੇ ਗੱਲਾਂ ਮੂੰਹ ਤੇ ਕਰੀਏ। ਮੈਂ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਕੀਤਾ। ਦੋ ਪਰਿਵਾਰਾਂ ਨੂੰ ਮਿਲਾ ਕੇ ਹਮੇਸ਼ਾ ਉਹਨਾਂ ਦੀ ਸਾਂਝ ਪਵਾਈ ਹੈ, ਰਿਸ਼ਤੇਦਾਰੀ ਬਣਾਈ ਹੈ, ਸੈਂਕੜੇ ਲੋਕਾਂ ਦੇ ਧੀਆਂ ਪੁੱਤਾਂ ਦੇ ਘਰ ਵਸਾਏ ਹੈ। ਮੈਂ ਜੀ ਮੈਂ ਕਿਵੇਂ ਕਿਸੇ ਦਾ ਘਰ ਉਜਾੜ ਸਕਦਾ? ਇਹ ਤੇ ਸਾਰਾ ਕੁਲਵੰਤ ਦਾ ਕੀਤਾ ਧਰਿਆ। ਉਹਨੇ ਮੈਥੋਂ ਗੱਲ ਲੁਕਾਈ, ਤੁਹਾਡੇ ਤੋਂ ਗੱਲ ਲੁਕਾਈ। ਮੈਂ ਤਾਂ ਗੱਲ ਸਾਫ਼ ਕਰਿਆ ਕਰਦਾ, ਗੱਲ ਮੂੰਹ ਤੇ ਕਰਿਆ ਕਰਦਾ, ਮੇਰਾ ਕੋਈ ਕਸੂਰ ਨਹੀਂ। ਕਸੂਰ ਤਾਂ ਵੀਰਾ ਮੇਰੇ ਕਰਮਾਂ ਦਾ ਹੈ ਜਾਂ ਉਹ ਮਰਨ ਵਾਲੇ ਨਿੰਦਰ ਦੇ ਕਰਮਾਂ ਦਾ ਹੈ, ਜਿਹਨੇ ਅਜੇ ਚੱਜ ਨਾਲ ਜਹਾਨ ਤੇ ਕੁਛ ਵੇਖਿਆ ਵੀ ਨਹੀਂ ਸੀ। ਕੁਲਵੀਰ ਨੇ ਠੰਡਾ ਸਾਹ ਭਰਦਿਆਂ ਆਖਿਆ। ਕੁਝ ਚਿਰ ਚੁੱਪ ਪਸਰੀ ਰਹੀ। ਫਿਰ ਕੁਲਵੀਰ ਦੀ ਭਰਜਾਈ ਸੁਖਤੇਜ ਦੋ ਚਾਹ ਦੇ ਗਲਾਸ ਰੱਖ ਗਈ। ਚਾਹ ਪੀਂਦੇ ਸਮੇਂ ਕੁਲਵੀਰ ਨੇ ਪੁੱਛਿਆ, ਜਸਮੀਤ ਕਿਵੇਂ ਹੈ ਹੁਣ? ਤੂੰ ਗਿਆ ਸੀ ਉਹਨਾਂ ਦੇ ਘਰੇ? ਹਾਂ, ਮੈਂ ਗਿਆ ਸੀ ਇੱਕ ਦੋ ਵਾਰੀ ਉਹਨਾਂ ਦੇ ਘਰੇ ਕੇਸ ਦੇ ਸਿਲਸਿਲੇ 'ਚ। ਠੀਕ ਹੈ ਜਸਮੀਤ, ਹਰਭਜਨ ਨੇ ਦੱਸਿਆ। ਜਸਮੀਤ ਦੀ ਕੁੱਖ 'ਚ ਨਿਆਣਾ ਹੈ, ਉਹਦੀ ਕੋਈ ਗੱਲ ਕੀਤੀ ਉਹਨਾਂ ਨੇ? ਕੁਲਵੀਰ ਨੇ ਜਾਣਨਾ ਚਾਹਿਆ। ਹਰਭਜਨ ਹੋਰ ਗੰਭੀਰ ਹੋ ਕੇ ਬੋਲਿਆ, ਲੱਗਦਾ ਉਹ ਜਸਮੀਤ ਦਾ ਅਬੋਰਸ਼ਨ ਕਰਾਉਣਾ ਚਾਹੁੰਦੇ ਆ। ਕੁਲਵੀਰ ਸੁਣ ਕੇ ਠਠੰਬਰ ਗਈ। ਉਹ ਇੱਕ ਟੱਕ ਹਰਭਜਨ ਦੇ ਮੂੰਹ ਵੱਲ ਵੇਖਦੀ ਰਹੀ। ਉਹਨੂੰ ਆਸ ਦੀ ਤੰਦ ਟੁੱਟਦੀ ਜਾਪੀ। ਫਿਰ ਪੁੱਛਿਆ, ਕਿਉਂ? ਉਹ ਨਿਆਣੇ ਨੂੰ ਜੰਮਣ ਨਹੀਂ ਦੇਣਾ ਚਾਹੁੰਦੇ? ਹਰਭਜਨ ਦੱਸਣ ਲੱਗਿਆ, ਉਹ ਜਸਮੀਤ ਦਾ ਦੁਬਾਰਾ ਵਿਆਹ ਕਰਨਾ ਚਾਹੁੰਦੇ ਆ, ਇਸੇ ਕਰਕੇ ਉਹ ਬੱਚਾ ਪੈਦਾ ਕਰਨਾ ਨਹੀਂ ਚਾਹੁੰਦੇ ਤਾਂ ਜੋ ਦੂਜੇ ਵਿਆਹ 'ਚ ਕੋਈ ਅੜਚਨ ਨਾ ਆਵੇ। ਮੈਨੂੰ ਕੁਲਵੰਤ ਨੇ ਆਖਿਆ ਕਿ ਦੋ ਚਾਰ ਮਹੀਨਿਆਂ 'ਚ ਕੋਈ ਰਿਸ਼ਤਾ ਲੱਭ ਜਸਮੀਤ ਵਾਸਤੇ। ਹੁਣ ਫਿਰ ਝੂਠ ਬੋਲ ਕੇ ਕਿਸੇ ਹੋਰ ਦਾ ਘਰ ਪੱਟਣ ਦਾ ਇਰਾਦਾ ਹੋਣਾ ਉਹਨਾਂ ਦਾ। ਕੁਲਵੀਰ ਬੋਲੀ, ਨਹੀਂ, ਹੁਣ ਉਹਨੇ ਸਾਫ਼ ਆਖਿਆ ਜਿੱਥੇ ਰਿਸ਼ਤੇ ਦੀ ਗੱਲ ਚੱਲੇ ਪਹਿਲਾਂ ਸਾਰੀ ਅਸਲੀਅਤ ਦੱਸ ਦੇਣਾ ਜਸਮੀਤ ਬਾਰੇ, ਉਹਦੀ ਮਾਂ ਬਾਰੇ, ਉਹਦੇ ਪਹਿਲੇ ਵਿਆਹ ਬਾਰੇ। ਮੁੰਡਾ ਭਾਵੇਂ ਦਹਾਜੂ ਹੋਵੇ ਪਰ ਕੋਈ ਲੁਕੋ ਨਹੀਂ ਰੱਖਣਾ।
ਹਰਭਜਨ ਨੇ ਦੱਸਿਆ। ਪਰ ਉਹ ਮੇਰੇ ਨਿੰਦਰ ਦੀ ਇੱਕੋ ਇੱਕ ਨਿਸ਼ਾਨੀ ਨੂੰ ਕਿਉਂ ਮਿਟਾਉਣਾ ਚਾਹੁੰਦੇ ਆ? ਉਹਨਾਂ ਨੂੰ ਆਖ ਮੇਰੇ ਨਿੰਦਰ ਦੀ ਅੰਸ਼ ਨੂੰ ਪੈਦਾ ਹੋਣ ਦੇਣ। ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਉਹਨੂੰ ਮੈਂ ਰੱਖੂੰਗੀ, ਉਹਨੂੰ ਮੈਂ ਪਾਲੂੰਗੀ। ਉਸ ਤੋਂ ਮਗਰੋਂ ਭਾਵੇਂ ਉਹ ਜਸਮੀਤ ਦਾ ਦੂਜਾ ਵਿਆਹ ਕਰ ਦੇਣ। ਕੁਲਵੀਰ ਨੇ ਆਪਣੇ ਮਨ ਦੀ ਗੱਲ ਦੱਸੀ। ਹਰਭਜਨ ਕੁਝ ਸੋਚ ਕੇ ਬੋਲਿਆ, ਮੇਰੇ ਕਹਿਣ ਨਾਲ ਗੱਲ ਨਹੀਂ ਬਣਨੀ, ਮੈਨੂੰ ਨਹੀਂ ਲੱਗਦਾ ਮੇਰੇ ਕਹਿਣ ਤੇ ਉਹ ਮੰਨ ਜਾਣਗੇ। ਇਹ ਗੱਲ ਤੁਸੀਂ ਆਪ ਕਰੋ ਉਹਨਾਂ ਨਾਲ। ਹਰਭਜਨ ਦੀ ਇਹ ਗੱਲ ਕੁਲਵੀਰ ਨੂੰ ਠੀਕ ਲੱਗੀ। ਆਪਣਾ ਖੂਨ, ਆਪਣੀ ਅੰਸ਼ ਬਚਾਉਣ ਲਈ ਉਹਨੂੰ ਆਪ ਹੀ ਹਿੰਮਤ ਕਰਨੀ ਪਵੇਗੀ। ਕੁਲਵੀਰ ਨੇ ਆਥਣੇ ਜਗਜੀਤ ਨਾਲ ਸਲਾਹ ਕੀਤੀ। ਦੋ ਦਿਨਾਂ ਮਗਰੋਂ ਉਹ ਨਿੰਦਰ ਦੀ ਕਾਰ ਲੈ ਕੇ ਕੁਲਵੰਤ ਦੇ ਘਰ ਅੱਗੇ ਜਾ ਪੁੱਜੇ। ਜਗਜੀਤ ਨੇ ਘੰਟੀ ਦਾ ਬਟਨ ਦਬਾਇਆ। ਕੁਝ ਪਲ ਮਗਰੋਂ ਕੁਲਵੰਤ ਨੇ ਗੇਟ ਖੋਲ੍ਹਿਆ। ਕੁਲਵੰਤ ਉਹਨਾਂ ਨੂੰ ਵੇਖ ਕੇ ਠਠੰਬਰ ਗਿਆ। ਉਹਨੂੰ ਕੁਝ ਨਾ ਸੁੱਝਿਆ ਕਿ ਉਹ ਕੁਲਵੀਰ ਨੂੰ ਸਤਿ ਸ੍ਰੀ ਅਕਾਲ ਬੁਲਾਵੇ ਜਾਂ ਨਾ, ਜਗਜੀਤ ਨਾਲ ਹੱਥ ਮਿਲਾਉਣ ਲਈ ਹੱਥ ਕੱਢੇ ਜਾਂ ਨਾ। ਇਸੇ ਦੁਚਿੱਤੀ ਵਿੱਚ ਉਹ ਅੰਦਰ ਆਉਣ ਦਾ ਇਸ਼ਾਰਾ ਕਰਦਿਆਂ ਬੋਲਿਆ, ਆਓ ਅੰਦਰ ਆ ਜਾਓ। ਉਹ ਕੁਲਵੰਤ ਦੇ ਮਗਰ ਮਗਰ ਤੁਰਦੇ ਅੰਦਰ ਡਰਾਇੰਗ ਰੂਮ ਵੱਲ ਚੱਲ ਪਏ। ਉਹਨਾਂ ਨੇ ਆਸੇ-ਪਾਸੇ ਨਜ਼ਰ ਮਾਰੀ, ਉਹਨਾਂ ਨੂੰ ਹੋਰ ਕੋਈ ਨਾ ਦਿਸਿਆ। ਇੱਕ ਕਮਰੇ ਵਿੱਚੋਂ ਟੀਵੀ ਦੀ ਆਵਾਜ਼ ਆ ਰਹੀ ਸੀ, ਸ਼ਾਇਦ ਬਾਕੀ ਜਣੇ ਉੱਥੇ ਬੈਠੇ ਸਨ। ਉਹ ਡਰਾਇੰਗ ਰੂਮ ਵਿੱਚ ਸੋਫੇ ਤੇ ਬੈਠ ਗਏ। ਕੁਲਵੰਤ ਬਾਹਰ ਚਲਾ ਗਿਆ। ਉਹ ਪਰਿਵਾਰ ਦੇ ਬਾਕੀ ਜੀਆਂ ਨੂੰ ਉਹਨਾਂ ਦੇ ਆਉਣ ਦੀ ਖਬਰ ਦੇਣ ਗਿਆ ਸੀ। ਜਸਮੀਤ ਦੀ ਮਾਂ ਰਾਜੋ ਆਈ। ਉਹਨੇ ਕੁਲਵੀਰ ਤੇ ਜਗਜੀਤ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਫਿਰ ਵਾਪਸ ਗਈ ਤੇ ਪਾਣੀ ਦੇ ਦੋ ਗਲਾਸ ਟਰੇ ਵਿੱਚ ਰੱਖ ਕੇ ਲਿਆਈ। ਉਹਨਾਂ ਨੇ ਪਾਣੀ ਪੀਤਾ। ਫਿਰ ਕੁਲਵੰਤ ਅੰਦਰ ਆਇਆ ਤੇ ਉਹਨਾਂ ਦੇ ਸਾਹਮਣੇ ਬੈਠ ਗਿਆ। ਉਹ ਤਿੰਨੋਂ ਸੋਚ ਰਹੇ ਸਨ ਕਿ ਗੱਲ ਕਿਵੇਂ ਸ਼ੁਰੂ ਕੀਤੀ ਜਾਵੇ। ਫਿਰ ਕੁਲਵੀਰ ਨੇ ਖਾਮੋਸ਼ੀ ਤੋੜਦਿਆਂ ਪੁੱਛਿਆ, ਜਸਮੀਤ ਤਕੜੀ ਹੈ? ਕਿੱਥੇ ਹੈ? ਕਿਤੇ ਦਿਸਦੀ ਨਹੀਂ। ਹਾਂ ਭੈਣ ਜੀ, ਤਕੜੀ ਆ, ਇੱਥੇ ਹੀ ਆ, ਆ ਦੂਜੇ ਕਮਰੇ 'ਚ ਬੈਠੀ ਆ, ਰਾਜੋ ਨੇ ਜਵਾਬ ਦਿੱਤਾ। ਫਿਰ ਉਹਨੇ ਕੁਲਵੀਰ ਨੂੰ ਪੁੱਛਿਆ, ਤੁਸੀਂ ਤਕੜੇ ਹੋ ਭੈਣ ਜੀ? ਹਾਂ ਤਕੜੀ ਆ, ਮੈਂ ਤਾਂ ਜਸਮੀਤ ਦਾ ਪਤਾ ਲੈਣ ਆਈ ਸੀ, ਕੁਲਵੀਰ ਬੋਲੀ। ਹੁਣ ਕੁਲਵੰਤ ਮੱਥੇ ਤਿਉੜੀਆਂ ਪਾ ਕੇ ਬੋਲਿਆ, ਪਤਾ ਲੈਣ ਆਈ ਸੀ? ਹੁਣ ਜਸਮੀਤ ਦਾ ਕੀ ਹੇਜ ਜਾਗ ਪਿਆ? ਹੁਣ ਜਸਮੀਤ ਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਕੁਲਵੀਰ ਅੱਖਾਂ ਭਰ ਕੇ ਬੋਲੀ, ਠੀਕ ਹੈ ਗੱਲ ਤੁਹਾਡੀ, ਲੈਣਾ ਦੇਣਾ ਤਾਂ ਮੇਰੇ ਪੁੱਤ ਦੇ ਨਾਲ ਹੀ ਮੁੱਕ ਗਿਆ। ਫੇਰ ਵੀ ਜਸਮੀਤ ਦਾ ਸਮਾਨ ਤੁਸੀਂ ਚੱਕ ਲਿਆਓ। ਟੂਮਾ ਤਾਂ ਜਸਮੀਤ ਲਿਆਈ ਸੀ, ਬਾਕੀ ਲੀੜੇ ਕੱਪੜੇ, ਬੈੱਡ, ਅਲਮਾਰੀ, ਸੋਫੇ ਤੇ ਹੋਰ ਸਮਾਨ ਵੀ ਚੱਕ ਲਿਆਓ। ਬਸ ਇਹੋ ਆਖਣ ਆਏ ਸੀ ਤੁਸੀਂ? ਕੁਲਵੰਤ ਨੇ ਹੈਰਾਨ ਹੋ ਕੇ ਪੁੱਛਿਆ। ਨਹੀਂ, ਮੈਂ ਇੱਕ ਵਾਰੀ ਜਸਮੀਤ ਨੂੰ ਮਿਲਣਾ।
ਕੁਲਵੀਰ ਬੋਲੀ। ਪਰ ਕੁਲਵੰਤ ਤੇ ਰਾਜੋ ਕੁਲਵੀਰ ਨੂੰ ਜਸਮੀਤ ਦੇ ਮੱਥੇ ਨਹੀਂ ਲਾਉਣਾ ਚਾਹੁੰਦੇ ਸਨ। ਕੁਲਵੰਤ ਤੇ ਰਾਜੋ ਨੇ ਇੱਕ ਦੂਜੇ ਵੱਲ ਵੇਖਿਆ, ਜਿਵੇਂ ਇੱਕ ਦੂਜੇ ਤੋਂ ਪੁੱਛ ਰਹੇ ਹੋਣ ਕਿ ਹੁਣ ਕੀ ਕਿਹਾ ਜਾਵੇ। ਫਿਰ ਕੁਲਵੰਤ ਨੇ ਕੁਲਵੀਰ ਨੂੰ ਆਖਿਆ, ਤੁਸੀਂ ਜਿਹੜੀ ਗੱਲ ਕਰਨੀ ਆ ਪਹਿਲਾਂ ਸਾਡੇ ਨਾਲ ਕਰੋ, ਫਿਰ ਜਸਮੀਤ ਨਾਲ ਕਰਨਾ। ਗੱਲ ਤਾਂ ਬਾਈ ਮੈਂ ਤੁਹਾਡੇ ਸਾਰਿਆਂ ਨਾਲ ਹੀ ਕਰਨੀ ਆ, ਜਸਮੀਤ ਨੂੰ ਵੀ ਕੋਲੇ ਸੱਦ ਲੈਂਦੇ। ਜਸਮੀਤ ਦੀ ਕੁੱਖ 'ਚ ਨਿੰਦਰ ਦੀ ਨਿਸ਼ਾਨੀ ਆ, ਮੈਂ ਉਹਦੀ ਗੱਲ ਕਰਨੀ ਆ, ਕੁਲਵੀਰ ਬੋਲੀ। ਕੁਲਵੰਤ ਨੇ ਜਸਮੀਤ ਨੂੰ ਬੁਲਾ ਕੇ ਲਿਆਉਣ ਵਾਸਤੇ ਰਾਜੋ ਨੂੰ ਜਾਣ ਲਈ ਇਸ਼ਾਰਾ ਕੀਤਾ। ਕੁਝ ਚਿਰ ਮਗਰੋਂ ਉਹ ਵਾਪਸ ਆਈ ਤਾਂ ਉਹਦੇ ਪਿੱਛੇ ਪਿੱਛੇ ਜਸਮੀਤ ਵੀ ਆ ਗਈ। ਉਹਨੇ ਕੁਲਵੀਰ ਅਤੇ ਮਾਮੇ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ, ਪਰ ਉਹਨਾਂ ਦੇ ਪੈਰੀਂ ਹੱਥ ਨਹੀਂ ਲਾਏ। ਜਸਮੀਤ ਵੀ ਆਪਣੀ ਮਾਂ ਕੋਲ ਕੁਲਵੀਰ ਦੇ ਸਾਹਮਣੇ ਸੋਫੇ ਤੇ ਬੈਠ ਗਈ। ਕੁਲਵੀਰ ਨੇ ਪੁੱਛਿਆ, ਜਸਮੀਤ ਤੂੰ ਤਕੜੀ ਹੈ? ਹਾਂਜੀ, ਜਸਮੀਤ ਨੇ ਹੁੰਗਾਰੇ ਵਜੋਂ ਜਵਾਬ ਦਿੱਤਾ। ਫਿਰ ਕੁਲਵੀਰ ਹੱਥ ਜੋੜ ਕੇ ਕਹਿਣ ਲੱਗੀ, ਤੁਸੀਂ ਸਾਰੇ ਜਾਣੇ ਬੈਠੇ ਹੋ, ਮੇਰੇ ਪੁੱਤ ਨਿੰਦਰ ਦੀ ਵੀ ਰੱਬ ਨੇ ਉਮਰ ਥੋੜ੍ਹੀ ਲਿਖੀ ਸੀ ਤੇ ਜਸਮੀਤ ਦੇ ਮੂਹਰੇ ਸਾਰੀ ਉਮਰ ਪਈ ਹੈ। ਤੁਸੀਂ ਇਹਦਾ ਦੂਜਾ ਵਿਆਹ ਕਰਨਾ ਤਾਂ ਖੁਸ਼ੀ-ਖੁਸ਼ੀ ਕਰੋ, ਇਹ ਆਪਦੀ ਜ਼ਿੰਦਗੀ ਖੁਸ਼ੀ ਨਾਲ ਜਿਉਵੇ। ਮੈਂ ਵੀ ਇਹੀ ਚਾਹੁੰਦੀ ਹਾਂ, ਪਰ ਮੇਰੀ ਹੱਥ ਜੋੜ ਕੇ ਅਰਜ਼ ਹੈ ਕਿ ਜਸਮੀਤ ਦੀ ਕੁੱਖ 'ਚ ਜਿਹੜਾ ਜੀ ਪਲ ਰਿਹਾ ਉਹ ਮੇਰੇ ਪੁੱਤ ਨਿੰਦਰ ਦੀ ਇੱਕੋ ਇੱਕ ਨਿਸ਼ਾਨੀ ਹੈ, ਉਹਦਾ ਖੂਨ ਹੈ। ਉਹ ਆਪਦੇ ਦਿਨ ਪੂਰੇ ਕਰਕੇ ਜਦੋਂ ਜਨਮ ਲਵੇ ਤਾਂ ਉਹਨੂੰ ਤੁਸੀਂ ਮੇਰੀ ਝੋਲੀ ਪਾ ਦਿਓ। ਮੁੰਡਾ ਹੋਵੇ ਭਾਵੇਂ ਕੁੜੀ, ਮੇਰਾ ਪੋਤਾ ਹੋਵੇ ਜਾਂ ਪੋਤੀ ਹੋਵੇ, ਉਹਨੂੰ ਮੈਂ ਪਾਲੂੰਗੀ। ਜਸਮੀਤ ਬੇਫਿਕਰ ਹੋ ਕੇ ਆਪਦੀ ਨਵੀਂ ਜ਼ਿੰਦਗੀ ਜਿਉਵੇਂ, ਖੁਸ਼ੀਆਂ ਮਾਣੇ। ਇਹ ਕਹਿੰਦਿਆਂ ਕਹਿੰਦਿਆਂ ਕੁਲਵੀਰ ਨੇ ਆਪਣੇ ਦੁਪੱਟੇ ਦਾ ਪੱਲਾ ਝੋਲੀ ਵਾਂਗ ਉਹਨਾਂ ਦੇ ਮੂਹਰੇ ਫੈਲਾ ਦਿੱਤਾ। ਜਸਮੀਤ ਬੋਲੀ, ਅੱਛਾ, ਇਹ ਹੁਣ ਨਿੰਦਰ ਦਾ ਖੂਨ ਹੋ ਗਿਆ, ਤੇਰਾ ਪੋਤਾ ਪੋਤੀ ਹੋ ਗਿਆ। ਉਦਣ ਤਾਂ ਕਹਿੰਦੀ ਸੀ ਮੇਰਾ ਕੁਛ ਨਹੀਂ ਲੱਗਦਾ ਏ, ਹੁਣ ਕੀ ਹੋ ਗਿਆ? ਕੁਲਵੀਰ ਬੇਵਸੀ ਨਾਲ ਬੋਲੀ, ਉਦਣ ਦੀ ਤੇ ਹੁਣ ਦੀ ਗੱਲ 'ਚ ਬਹੁਤ ਫਰਕ ਹੈ। ਵੇਲੇ ਵੇਲੇ ਦੀਆਂ ਗੱਲਾਂ ਨੇ। ਉਦਣ ਵੇਲਾ ਹੋਰ ਸੀ ਤੇ ਹੁਣ ਵੇਲਾ ਹੋਰ ਹੈ। ਵੇਲਾ ਬਦਲਦਿਆਂ ਸਕਿੰਟ ਲੱਗਦਾ ਹੈ। ਉਦੋਂ ਮੈਂ ਇੱਕ ਗੱਭਰੂ ਪੁੱਤ ਦੀ ਮਾਂ ਸੀ ਤੇ ਹੁਣ ਮੈਂ ਇੱਕ ਨਿਕਰਮੀ ਅਭਾਗਣ ਮਾਂ ਹਾਂ। ਕੁਝ ਸੋਚ ਕੇ ਜਸਮੀਤ ਬੋਲੀ, ਮੇਰੀ ਕੁੱਖੋਂ ਜੰਮਿਆ ਜਵਾਕ ਹੁਣ ਤੁਹਾਨੂੰ ਚੰਗਾ ਕਿਵੇਂ ਲੱਗੂ? ਤੁਹਾਡੇ ਲਈ ਤਾਂ ਮੈਂ ਮਜ਼੍ਹਬੀਆਂ ਦੀ ਕੁੜੀ ਹਾਂ, ਮੇਰੀ ਕੁੱਖੋਂ ਜੰਮਿਆ ਜੱਟ ਕਿਵੇਂ ਬਣ ਜੂ? ਇਹ ਹੈ ਤਾਂ ਮੇਰੇ ਪੁੱਤਰ ਨਿੰਦਰ ਦੀ ਨਿਸ਼ਾਨੀ ਨਾ। ਕੁਲਵੀਰ ਬੋਲੀ, ਤੇ ਹੁਣ ਲੋਕ ਕੀ ਕਹਿਣਗੇ, ਇਹਦੀ ਮਾਂ ਮਜ਼੍ਹਬਣ ਆ? ਫਿਰ ਕੀ ਕਰੇਂਗੀ, ਕੀ ਜਵਾਬ ਦੇਵੇਂਗੀ, ਕੀ ਮੂੰਹ ਦਿਖਾਏਂਗੀ ਲੋਕਾਂ ਨੂੰ? ਜਦੋਂ ਇਹ ਵੱਡਾ ਹੋਇਆ ਉਦੋਂ ਇਹਨੂੰ ਕਹਿਣਗੇ ਤੇਰੀ ਮਾਂ ਮਜ਼੍ਹਬਣ ਸੀ। ਲੋਕ ਇਹਨੂੰ ਵੀ ਮਿਹਣੇ ਮਾਰਨਗੇ, ਇਹ ਵੀ ਮੂੰਹ ਲੁਕਾਉਂਦਾ ਫਿਰੂ। ਜਸਮੀਤ ਨੇ ਚਿੜ ਕੇ ਆਖਿਆ, ਕੁਲਵੀਰ ਕੁਝ ਪਲ ਸੋਚ ਕੇ ਬੋਲੀ, ਕੋਈ ਨਹੀਂ, ਇਹ ਅੱਕ ਵੀ ਚੱਬ ਲਊਂਗੀ ਮੈਂ। ਲੋਕ ਭਾਵੇਂ ਭੌਂਕ ਕੇ ਚੁੱਪ ਕਰ ਜਾਣਗੇ, ਹੁਣ ਨਹੀਂ ਡਰਦੀ ਮੈਂ ਕਿਸੇ ਤੋਂ। ਮੈਂ ਆਪਣਾ ਗੱਭਰੂ ਪੁੱਤ ਗਵਾ ਲਿਆ, ਲੋਕੀ ਫੇਰ ਵੀ ਕਹੀ ਜਾਂਦੇ ਆ, ਲੋਕਾਂ ਦੀ ਜ਼ੁਬਾਨ ਨਹੀਂ ਫੜੀ ਜਾਂਦੀ। ਹੁਣ ਨਹੀਂ ਗੌਲਦੀ ਮੈਂ, ਬਸ ਥੋੜ੍ਹਾ ਜਿਹਾ ਬੇਸ਼ਰਮ ਹੋਣ ਦੀ ਲੋੜ ਹੈ। ਕੀ ਵਿਗਾੜ ਲੈਣਗੇ ਲੋਕ ਮੇਰਾ? ਸ਼ਰਮ ਕਰਕੇ ਤਾਂ ਮੈਂ ਸਭ ਕੁਝ ਲੁਟਾ ਲਿਆ, ਆਪਦਾ ਸਿਉਣੇ ਵਰਗਾ ਪੁੱਤ ਗਵਾ ਲਿਆ। ਬਹੁਤ ਮਹਿੰਗੀ ਪਈ ਹੈ ਲੋਕ ਲਾਜ ਮੈਨੂੰ। ਜਸਮੀਤ ਕੁਝ ਪਰੇਸ਼ਾਨ ਹੋ ਕੇ ਬੋਲੀ, ਪਰ ਮੈਂ ਕਿਵੇਂ ਜਿਊਂਗੀ? ਦੋ ਹਿੱਸਿਆਂ 'ਚ ਵੰਡੀ ਜਾਊਂਗੀ। ਮੇਰੇ ਜਿਗਰ ਦਾ ਟੋਟਾ ਤੇਰੇ ਕੋਲ ਰਹੂਗਾ ਤੇ ਮੈਂ ਕਿਤੇ ਹੋਰ, ਮੈਂ ਕਿਵੇਂ ਖੁਸ਼ ਰਵਾਂਗੀ? ਇਹਦੇ ਨਾਲੋਂ ਤਾਂ ਉਹਨੂੰ ਪੈਦਾ ਨਾ ਕਰਨਾ ਹੀ ਚੰਗਾ। ਕੁਲਵੀਰ ਬੋਲੀ, ਮੈਂ ਨਾ ਤਾਂ ਤੇਰੇ ਨਾਲ ਜਿੱਦਣ ਆਈ ਹਾਂ, ਨਾ ਤੇਥੋਂ ਕੁਛ ਖੋਹਣ ਆਈ ਹਾਂ। ਮੈਂ ਇੱਕ ਮਾਂ ਜਿਹਨੇ ਦੋ ਗੱਭਰੂ ਪੁੱਤ ਗਵਾ ਲਏ, ਤੂੰ ਵੀ ਇੱਕ ਮਾਂ ਬਣਨ ਵਾਲੀ ਹੈ। ਮੈਂ ਤਾਂ ਇੱਕ ਮੰਗਤੀ ਬਣ ਕੇ ਤੇਰੇ ਮੂਹਰੇ ਝੋਲੀ ਅੱਡੀ ਹੈ। ਤੂੰ ਖੈਰ ਪਾਉਣੀ ਹੈ ਤਾਂ ਪਾ ਦੇ, ਨਹੀਂ ਤੇਰੀ ਮਰਜ਼ੀ। ਹੁਣ ਕੁਲਵੰਤ ਬੋਲਿਆ, ਅੱਜ ਤੈਨੂੰ ਇੱਥੋਂ ਖੈਰ ਨਹੀਂ ਮਿਲਣੀ। ਕੁਲਵੀਰ ਨੇ ਦੁਪੱਟੇ ਦੇ ਲੜ ਨਾਲ ਅੱਖਾਂ ਪੂੰਝੀਆਂ। ਫਿਰ ਕੁਲਵੀਰ ਤੇ ਜਗਜੀਤ ਚੁੱਪਚਾਪ ਉੱਠ ਕੇ ਆ ਗਏ। ਬਾਕੀ ਅਗਲੇ ਤੇ ਆਖਰੀ ਕਾਂਡ ਵਿੱਚ। ਧੰਨਵਾਦ।